ਮਾਨਜੁਗ ਡੀ.ਸੀ.ਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦ ਆਈ.ਪੀ.ਐਸ ਉਹਨਾਂ ਦੇ ਨਿਰਦੇਸ਼ ਅਨੁਸਾਰ ਤਹਿਤ ਸ਼੍ਰੀ ਹਰੀਸ਼ ਦਾਮਾ ਐਸ.ਐਸ.ਪੀ ਗਦਾਸਪੁਰ ਵੱਲੋਂ ਚਲਾਈ ਮੁਹਿੰਮ ਦੇ ਤਹਿਤ ਇੰਸਪੈਕਟਰ ਸੀ.ਏ.ਆ ਕਪਲ ਕਾਉਸ਼ਨ ਤੇ ਐਸ.ਐਚ.ਓ ਸੌਰ ਗਦਾਸਪੁਰ ਨੇ ਨਾਕਾਬੰਦੀ ਕੀਤੀ ਹੋਈ ਸੀ ਦਰਨੇ ਨਾਕਾਬੰਦੀ ਮਦਨ ਗੁਜਰ ਪੁੱਤਰ ਫੈਰ ਗੁਜਰ ਵਾਸੀ ਪਿੰਡ ਸਹਾਰਾ ਥਾਣਾ ਪਰਛੋੜੀ ਜਿਲ੍ਹਾ ਚਤੌਰਗੜ ਰਾਜਸਥਾਨ ਇਹਨੂੰ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਗਿਆ ਜੋ ਚੈੱਕ ਕਰਨ ਤੇ ਇਹ ਪਿੱਠੂ ਬੈਗ ਜਿਹੜਾ ਪਾਇਆ ਹੋਇਆ ਸੀਗਾ ਪਿੱਠੂ ਪੈਕ ਤੋਂ ਵਿੱਚੋਂ 1 ਕਿਲੋ 547 ਗ੍ਰਾਮ ਅਫੀਮ 25000 ਰੁਪਏ ਟਗਮਨੀ ਰੈਂਸੀ ਲੋਟਰੀ ਬਰਾਮਦ ਹੋਏ ਨੇ ਇਹਦੇ ਖਿਲਾਫ ਜਿਹੜਾ ਮਕਮਲਾ ਐਫਆਰ ਨੰਬਰ 74 ਡੇਟਡ 9/7/2024 ਅੰਡਰ ਸੈਕਸ਼ਨ 18 27ਏ ਐਨਡੀਪੀਏ ਅਕਦਰ ਕੀਤਾ ਗਿਆ ਜੋ ਦੋਸ਼ੀ ਨੂੰ ਮੌਕੇ ਤੇ ਗ੍ਰਿਫਤਾਰ ਕੀਤਾ ਜੋ ਫਰਦਰ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਜਾ ਰਹੀ ਕਿੱਥੋਂ ਲੈ ਕੇ ਆੜਿਆ ਸੀ ਜੀ ਇਹ ਇਹ ਰਸਤਾਂ ਤੋਂ ਲੈ ਕੇ ਆਇਆ ਸੀਗਾ ਤੇ ਫਰਦਰ ਅੱਗੇ ਜਾ ਕੇ ਇਹਨੇ ਕਿਸੇ ਗੁਰਦਾਸਪੁਰ ਇਰੀਚ ਸਪਲਾਈ ਕਰਨੀ ਸੀ ਤੇ ਇਹਨੂੰ ਰਿਸਟ ਕਰ ਲਿਆ ਤੇ ਫਰਦਰ ਦਾ ਹੁਣ ਰਮਾਨ ਲਿਆ ਦਾ ਰਮਾਨ ਲਿਆ ਦਾ ਫਰਦਰ ਕੋਈ ਪੁੱਤ ਤਕੀਸ਼ ਕਰਾਂਗੇ ਇੱਥੇ ਪਹਿਲਾਂ ਵੀ ਕੋਈ ਮਾਮਲਾ ਚੱਜਾਈ ਹੈ ਨਹੀਂ ਫਿਲਹਾਲ ਕੋਈ ਨੋਟਿਸ ਨਹੀਂ ਆਇਆ ਇਹਨਾਂ ਫਰਦਰ ਅੱਗੇ ਇਨਵੈਸਟਿਗੇਟ ਕਰਾਂਗੇ ਰਿਕਾਰਡ ਚੈੱਕ ਕਰਾਂਗੇ ਲੈ ਕੇ ਆਂਦੜਾ ਜੀ ਜਾਂ ਆ ਨਹੀਂ ਬਾਕੀ ਇਹਨੂੰ ਤਫਤੀਸ਼ ਡਿਟੇਲ ਚ ਪੁੱਛਿਸ਼ ਕਰਾਂਗੇ ਵੀ ਕਿੱਥੋਂ ਇਹ ਕਿੰਨੀ ਵਾਰ ਲੈ ਕੇ ਆਇਆ ਰਮਾਨ ਲਿਆ ਦਾ ਫਰਦਰ ਪੁੱਛਿਸ਼ ਕਰਾਂਗੇ ਸਰ ਜੀ ਦੇ ਨਾਲਾ ਵੈਸੇ ਉਥੋਂ ਲਈਏ ਕਿ ਜਾਂ ਹਾਲਵਾਚੀ ਜਾਂ ਕੋ ਗੁਰਦਾਸਪੁਰ ਦਾ ਇਹ ਰੇਰ ਵਾਲਾ ਸਹਾਰਾ ਪਿੰਡ ਹੈ ਦਾਸਤਾਂਚ ਰੇਨ ਵਾਲਾ ਉਥੋਂ ਲਈਏ ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਆ ਫਿਲਹਾਲ ਰਮਨ ਲੈ ਲਿਆ ਅਰੈਸਟ ਕਰਕੇ ਰਮਨ ਲੈ ਆ ਫਦਰ ਪੜਤਾਲ ਕਰਾਂਗੇ ਵੀ ਕਿੱਥੋਂ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਸੀ ਅੱਗੇ ਕਿੱਥੇ ਸਪਲਾਈ ਕਰਦਾ ਤੇ ਰਮਨ ਜੋ ਡੀ.ਸੀ.ਪੀ ਸਾਹਿਬ ਪੰਜਾਬ ਜੀ ਗੌਰਵ ਯਾਦ ਆਈ.ਪੀ.ਐਸ ਉਹਨਾਂ ਦੇ ਨਿਰਦੇਸ਼ ਨਿਰਦੇਸ਼ ਅ ਤਹਿਤ ਸ਼੍ਰੀ ਹਰੀਸ਼ ਦਾਮਾ ਐਸ.ਐਸ.ਪੀ ਗੁਰਦਾਸਪੁਰ ਵੱਲੋਂ ਚਲਾਈ ਮੁਹਿੰਮ ਦੇ ਤਹਿਤ ਇੰਸਪੈਕਟਰ ਸੀਆਈਏ ਕਪਲ ਕੌਸ਼ਨ ਤੇ ਐਸਐਚਓ ਸੌਰੇ ਗਰਬਾਜ਼ਪੁਰ ਨੇ ਨਾਕਾਬੰਦੀ ਕੀਤੀ ਹੋਈ ਸੀ ਦਰਨੇ ਨਾਕਾਬੰਦੀ ਮਦਨ ਗੁਜਰ ਪੁੱਤਰ ਫੈਰ ਗੁਜਰ ਵਾਸੀ ਪਿੰਡ ਸਹਾਰਾ ਥਾਣਾ ਪਰਛੋੜੀ ਜਿਹੜਾ ਚਤੌੜਗੜ੍ਹ ਰਾਜਸਥਾਨ ਇਹਨੂੰ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਗਿਆ ਜੋ ਚੈੱਕ ਕਰਨ ਤੇ ਇਹਦੇ ਪਿੱਠੂ ਬੈਗ ਜਿਹੜਾ ਪਾਇਆ ਹੋਇਆ ਸੀਗਾ ਪਿੱਠੂ ਬੈਗ ਤੋਂ ਵਿੱਚੋਂ 1 ਕਿਲੋ 547 ਗ੍ਰਾਮ ਅਫੀਮ 25000 ਰੁਪਏ ਟਗਮਨੀ ਰੈਂਸੀ ਲੋਟੜੇ बरामद ਹੋਏ ਨੇ ਇਹਦੇ ਖਿਲਾਫ ਇਹਦਾ ਮਕਰਮਾ ਫੇਅਰ ਨੰਬਰ 74 ਡੇਟਡ 9/7/2024 ਅੰਡਰ ਸੈਕਸ਼ਨ 18 27 ਐ ਐਨਡੀਪੀਏ ਅਕਦਰ ਕੀਤਾ ਗਿਆ। ਜੋ ਦੋਸ਼ੀ ਨੂੰ ਮੌਕੇ ਤੇ ਗ੍ਰਿਫਤਾਰ ਕੀਤਾ। ਜੋ ਫਰਦਰ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਜਾ ਰਹੀ। ਕਿੱਥੋਂ ਲੈ ਕੇ ਆੜਿਆ ਸੀ ਜੀ ਇਹ? ਇਹ ਰਾਜਸਥਾਨ ਤੋਂ ਲੈ ਕੇ ਆਇਆ ਸੀਗਾ। ਤੇ ਫਰਦਰ ਅੱਗੇ ਜਾ ਕੇ ਇਹਨੇ ਕਿਸੇ ਗਦਾਸਪੁਰੀ ਰਿਜੀਸ ਸਪਲਾਈ ਕਰਨੀ ਸੀ। ਤੇ ਇਹਨੂੰ ਰੈਸਟ ਕਰ ਲਿਆ। ਇਹ ਫਰਦਰ ਦਾ ਹਰ ਮਾਰ ਲਿਆਦਾ ਰਮਾਨ ਦਾ ਕਿ ਫਰਦਰ ਕੇ ਤਫਤੀਸ਼ ਕਰਾ ਲਓ ਇੱਥੇ ਪਹਿਲਾਂ ਵੀ ਕੋਈ ਮਾਮਲਾ ਚੱਜਾਇਆ ਨਹੀਂ ਨਹੀਂ ਫਿਲਹਾਲ ਕੋਈ ਨੋਟਿਸ ਨਹੀਂ ਆਇਆ ਲੇਕਿਨ ਫਰਦਰ ਅਗੇ ਇਨਵੈਸਟਿਗੇਟ ਕਰਾਂਗੇ ਰਿਕਾਰਡ ਚੈੱਕ ਕਰਾਂਗੇ ਲੈ ਕੇ ਆਂਦੜਾ ਜੀ ਜਾਂ ਆ ਨਹੀਂ ਬਾਕੀ ਹੁਣ ਤਫਤੀਸ਼ ਡਿਟੇਲ ਚ ਪੁੱਛਿਸ਼ ਕਰਾਂਗੇ ਵੀ ਕਿੱਥੋਂ ਇਹ ਕਿੰਨੀ ਵਾਰ ਲੈ ਕੇ ਆਇਆ ਰਮਾਨ ਲਿਆਦਾ ਫਰਦਰ ਪੁੱਛਿਸ਼ ਕਰਾਂਗੇ ਸਰ ਰੈਨ ਵਾਲਾ ਵੈਸੇ ਉੱਥੋਂ ਦਾ ਹੀ ਹੈ ਕਿ ਜਾਂ ਹਾਲਵਾਸੀ ਜਾਂ ਕੋਈ ਗੁਦਾਸਪੁਰ ਦਾ ਕਿ ਇਹ ਰੈਨ ਵਾਲਾ ਸਹਾਰਾਪਿੰਡ ਦਾ ਹੈ ਦਾਸਤਾਂਚ ਰੈਨ ਵਾਲਾ ਉੱਥੋਂ ਦਾ ਹੀ ਹੈ ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਫਿਰ ਹਾਲ ਰਮਾਨ ਲਿਆ ਰੈਸਟ ਕਰਕੇ ਰਮਾਨ ਲਿਆ ਫਦਰ ਪੜਤਾਲ ਕਰਾਂਗੇ ਵੀ ਕਿੱਥੋਂ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਸੀ ਅੱਗੇ ਕਿੱਥੇ ਸਪਲਾਈ ਕਰਦਾ